ਮਜੀ ਭਾਈ ਸਿੰਦਰਪਾਲ ਕਲੋਂ ਜੀ ਅਬੇ ਚਲੀ ਆਜੋ ਬਾਰ ਮਾਰੋ ਇਧਰ ਆਓ ਭਜੀ ਦਬਾਰੋ ਆਪੇ ਮੈਂ ਜਾਣਦਾ ਦਾ ਲੈ ਸਕਦਾ ਕਹਿ ਗਿਆ ਤੂੰ ਚੱਜੋ ਉਹ ਸਿੰਦਰਪਾਲ ਕਲੋਂ ਪ੍ਰਧਾਨ ਹੈ ਬਾਰ ਐਸੋਸੀਏਸ਼ਨ ਬਟਾਲਾ ਕਹਿੰਦਾ ਤੂੰ ਮਾਣ ਨਾ ਕਰੀਂ ਕੇ ਸਾਹਮਣੇ ਨਾ ਕਰ ਤੈਨੂੰ ਕਿਹਾ ਕਿ ਬਾਹਰ ਨਾ ਜਾਣਾ ਉਸੇ ਇੰਸਪੈਕਟਰ ਸਾਹਿਬ ਕਹਿੰਦੇ ਬਾਹਰ ਨਹੀਂ ਜਾਣਗੇ ਤੇਰੇ ਥਾਂ ਤੇ ਠੀਕ ਹੈ ਜੀ ਅਰ ਆਈ ਐਮ ਦਾ ਸਤਿੰਦਰਪਾਲ ਸਿੰਘ ਕਲੋਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਤੇ ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰ ਨਾਲ ਮਿਲਣਾ ਨਾਲ ਸੁਣਨਾ ਵਾਂ ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰਦੇਵ ਬਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ ਠੀਕ ਆ ਚਲੋ ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਦੀ ਉਹ ਚੀਜ਼ ਹੋ ਜਾਣੀ ਸੀ ਹੱਲ ਬਟ ਇਹ ਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ ਮੈਡਮ ਐਸਚੋ ਨੇ ਮੈਂ ਵੀਡੀਓ ਵੀ ਅਪਲੋਡ ਕਰਮ ਕਰ ਦੂੰਗਾ ਸਰ ਨੂੰ ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉਥੇ ਕਿਹੜਿਆ ਸਰ ਖੁਸ਼ਬੂ ਸ਼ਰਮਾ ਸੀਟੀ ਐਸ ਐਚਓ ਬਟਾਲਾ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫਜ਼ਾ ਟਾਈਮ ਬੀਂਗ ਤੇ ਹੈ ਐਕਸ਼ਨ ਮੈਂ ਲਵਾਂਗਾ ਮੇਰੀ ਆਪਣੀ ਟੀਮ ਜਿਹੜੀ ਮੇਰੀ ਟੀਮ ਬੈਠੀ ਆਥੇ ਸਰ ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ ਜੋ ਵੀ ਐਕਸ਼ਨ ਲਵਾਂਗਾ ਤੇ ਪੰਜਾਬ ਬੰਦ ਜੇ ਕਰਉਣਾ ਪਿਆ ਪੰਜਾਬ ਵੀ ਮੈਂ ਅੱਪੀ ਕਾਲ ਦਊਂਗਾ ਜੇ ਲੋੜ ਪਈ ਵੀ ਵੇਖੋ ਮੈਂ ਪਹਿਲਾਂ ਸਵੇਰੇ ਵੀ ਬੈ ਕੇ ਗਿਆ ਉਥੇ ਥਾਣੇ ਪੁਲਿਸ ਸਟੇਸ਼ਨ ਸਿਟੀ ਸ਼ਾਮੀ ਵੀ ਬਹਿ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਜਾਂਦੀ ਅੱਗੇ ਮੈਨੂੰ ਵਾਰਨਿੰਗ ਦੇ ਰਿਆ ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦਿੱਤੀ ਕਿ ਜੇ ਤੁਸੀਂ ਨਹੀਂ ਗਏ ਤੇ ਆਈ ਵਿਲ ਚਾਰਜ ਯੂ ਇਨ दैट दैट ਸੈਕਸ਼ਨ ਮੈਂ ਤੇ ਮੈਂ ਕੀ ਗੁਨਾਹ ਕਰ ਲਿਆ ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ ਠੀਕ ਹੈ ਉਹ ਇੱਕ ਰੈਵਨਿਊ ਨੇਚਰ ਆ ਸਿਵਲ ਨੇਚਰ ਆ ਠੀਕ ਹੈ ਤੁਸੀਂ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਰਿਹਾ ਹਾਂ ਪਰਸੋਂ ਚੌਦ ਦਾ ਵੀ ਪਟਵਾਰੀ ਸੱਦ ਲੋ ਕੁਝ ਸੱਦ ਲੋ ਕੁਝ ਕਰਕੇ ਕਰ ਲੋ ਟਿੱਟੀ ਖਲ ਹੋਈ ਆ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਅਸੀਂ ਸਾਰਾ ਕੁਝ ਵੀ ਆ ਨਿਬੇੜਨਾ ਸਾਰਾ ਕੁਝ ਮੈਂ ਕਹਾ ਚਲੋ ਨਿਬੇੜੋ ਸਾਰਾ ਕੁਝ ਮੈਂ ਕਹਾ ਚਲੋ ਮੈਂ ਉੱਥੇ ਹਸਾਬ ਲਾਇਆ ਵੀ ਨਹੀਂ ਨਿਭਣਣੀ ਮੈਂ ਦੱਸਦਾ ਵੀ ਇੰਦਾ ਕੋਰਸ ਮੇਰਾ ਸਿਵਲ ਨੇਚਰ ਵੀ ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗਾਂ ਵਿੱਚ ਸਿਵਲ ਮੈਟਰ ਵੀ ਪਾਉਂਗਾ ਸਟੇ ਵੀ ਪਾਉਂਗਾ ਸਭ ਕੁਝ ਪਾਉਂਗਾ ਠੀਕ ਆ ਤੇ ਕੁਝ ਨਹੀਂ ਆ ਉਤੋਂ ਮੈਂ ਜਦੋਂ ਬਾਹਰ ਨਿਕਲਿਆ ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ ਮੈਨੂੰ ਬਾਹਰ ਆ ਤੇ ਬਾਹਰ ਜੋ ਨਿਕਲ ਲਗਾ ਮੈਂ ਤੇ ਮੈਨੂੰ ਸੰਤਰੀਆਂ ਦਾ ਮੈਂ ਨਹੀਂ ਕਹਿੰਦਾ ਤੂੰ ਹੀ ਨਹੀਂ ਕਹਿੰਦਾ ਬਾਹਰ ਜਾ ਮੈਨੂੰ ਸਮਝਾ ਕਿ ਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ ਠੀਕ ਹੈ ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬੰਦਰ ਹੈਗੇ ਸੀ ਕਾਫੀ ਤੇ ਉਹਨੇ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ ਨਹੀਂ ਜੀ ਮੇਰੇ ਐਸਐਚਓ ਨੇ ਆਖਿਆ ਵਾ ਕੁਸ਼ਬੂ ਸ਼ਰਮਾ ਜੀ ਨੇ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ ਵੀ ਆ ਗੱਲਾਂ ਹੋਈਆਂ ਬਟ ਵਿਦਿਨ 2 ਐਂਡ 3 ਮਿੰਟਸ ਉਹ ਆਪ ਹੀ ਬਾਹਰ ਆਈ ਆ ਆਪ ਬਾਹਰ ਆ ਕੇ ਕਹਿੰਦੀ ਬੂਆ ਖੋਲ ਦੋ ਮੈਂ ਤਾਂ ਕਹਿੰਦਾ ਪਰਚਾ ਦੋ ਵੇਖੋ ਮੈਂ ਇੱਕ ਚੁਣਿਆ ਹੋਇਆ ਪ੍ਰਧਾਨ ਵਾਂ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ ਦੇਖੋ ਜੀ ਮੈਂ ਅਹੀਂ ਇਨਸਾਫ ਦਿਵਾਉਣ ਵਾਲੇ ਬੰਦੇ ਸਾਡੇ ਨਾਲ ਹੀ ਐਡਾ ਧੱਕਾ ਹੋਣ ਡਿਆ ਤੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂਗਾ ਵੀ ਇੱਕ ਆਮ ਬੰਦੇ ਨੂੰ ਕੀ ਇਹ ਦੇਣਗੇ ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨਾਲ ਨੌਲੇਜ ਸਾਰੀ ਅ ਪ੍ਰੈਸ ਨੂੰ ਲਿਆ ਦੂੰਗਾ ਜੇ ਪੰਜਾਬ ਬੰਦ ਕਰਨ ਦੀ ਲੋੜ ਪਈ ਤੁਹਾਡੀ ਨੌਲੇਜ ਮੈਂ ਆਲਰਸ ਲਿਆ ਦੂੰਗਾ ਪਹਿਲੇ ਕੱਲ ਕੱਲ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ ਮੇਰੀ ਵਰਕ ਆਫ ਹੋਏਗਾ ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ ਐਡਵੋਕੇਟ ਬਟਾਲਾ ਚ ਪ੍ਰੈਕਟਿਸ ਕਰਦਾ ਮੈਂ ਕਿਹ ਕੀ ਮੈਟਰ ਹੋਇਆ ਜੀ ਮੈਟਰ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗਾ ਵੇਚੀ ਸੀ ਉਹਨਾਂ ਦਾ ਜਿੰਨਾ ਸ਼ੇਅਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ ਇਹ ਆ ਮੇਨ ਮੈਟਰ ਉਹਨਾਂ ਦੇ 9 ਮਰਲੇ ਬਣਦੇ ਸੀ ਉਹਨਾਂ ਨੇ 12.5 ਵੇਚਦੇ ਇਹ ਜਿਹੜੇ ਬੰਦਿਆਂ ਨੇ ਜਗ੍ਹਾ ਲਈ ਆ ਹੁਣ ਇਹ ਜਗ੍ਹਾ ਲੈਣ ਤੋਂ ਪਹਿਲਾਂ ਸਾਡੇ ਕੋ ਆਏ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਐਗਜ਼ੈਕਟ ਦੱਸੀ ਵੀ ਆਹ ਪੋਜੀਸ਼ਨ ਐ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ ਮੇਰਾ ਨੁਕਸਾਨ ਨਾ ਹੋ ਜਾਣਾ ਵੀ ਕੋਈ ਹੱਲ ਹੋ ਸਕਦਾ ਹੈ ਤਾਂ ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉੰਨੀ ਰਜਿਸਟਰੀ ਕਰਾ ਲਾਂ ਇਹਨਾਂ ਨੇ ਮੈਂ ਹੱਜੀ ਕਰਾ ਲਓ ਇਹਨਾਂ ਨੇ 9 ਮਰਲੇ ਦੀ ਰਜਿਸਟਰੀ ਕਰਾ ਲਈ 9 ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ 9 ਮਰਲੇ ਤੇ ਆਪਣੀ ਕੰਦ ਕਰ ਲਈ ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ ਅਹੀਂ ਆਪਣੀ ਕੰਧ ਢਾ ਕੇ ਕੱਲ ਗਾਂ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ ਨਾਲ 10 12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗੱਲ ਪਾਣੇ ਗਾੜੀ ਕੋਲੋਂ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ ਉਸ ਤੋਂ ਬਾਅਦ ਪੁਲਿਸ ਆਈ ਪੁਲਿਸਾਨੂੰ ਕਹਿੰਦੀ ਚੱਲੋ ਥਾਣੇ ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ ਅੱਧਾ ਘੰਟਾ ਉੱਥੇ ਹੀ ਥਾਣੇ ਬੈਠੇ ਰਹੇ ਇਹ ਨਹੀਂ ਗਏ ਅੱਧਾ ਘੰਟਾ ਹੀ ਵੇਟ ਕਰਕੇ ਅਸੀਂ ਵਾਪਸ ਆ ਗਏ ਆ ਘਰ ਘਰ ਆ ਗਏ ਆ ਅਸੀਂ ਘਰ ਆਣ ਕੇ ਆਪਣੇ ਬੈਠੇ ਆ ਲੌਂਜ 'ਚ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ ਚਾਰ ਮਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ ਥਾਣੇ ਜਾਣਾ ਪੈਣਾ ਮੈਂ ਪੁੱਛਿਆ ਕਿ ਇਸ ਮੈਟਰ ਤੇ ਕਹਿੰਦੇ ਤੁਹਾਡੇ ਖਿਲਾਫ ਦਰਖਾਸਤ ਹੈ ਮੈਂ ਵੀ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ ਸਵੇਰੇ ਆ ਜਾਾਂਗੇ ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਪਟਾਰਾ ਹੋਣਾ ਕਿਨ ਜੀ ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜ਼ੀ ਤੇ ਉਸ ਤੋਂ ਬਾਅਦ ਫੇਰ ਆ ਕੇ ਕਿਹਾ ਠੀਕ ਹੈ ਤੇ ਲੈ ਕੇ ਜਾਣਾ ਤੇ ਆ ਲੋ ਆ ਫਟੋ ਸਾਨੂੰ ਤੇ ਲੈ ਜਾਓ ਚੁੱਕ ਕੇ ਲੈ ਜਾਓ ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 11:30 ਵਜੇ ਦਾ ਟਾਈਮ ਦਿੱਤਾ ਅਸੀਂ 11:30 ਗਏ ਉੱਥੇ ਗੱਲ ਹੋਈ ਆ ਉੱਤੇ ਵੀ ਉਦੋਂ ਐਸਐਚਓ ਆਪਿਆ ਨਹੀਂ ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ ਗੱਲਬਾਤ ਹੋਈ ਆ ਉੱਥੇ ਉਹਨਾਂ ਦੇ ਕੋਈ ਸਬੰਧ ਸਬੰਧ ਸੀਗੇ ਹੋਰ ਨਾਲ ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ ਅਸੀਂ ਇਹ ਕੋਰਟ ਜਾਣ ਹੀ ਡਏ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬੈਸਟ ਕੇਸ ਤੇ ਅਸੀਂ ਇਹ ਕੋਰਟ ਜਾਣਦੇ ਸੀ ਤੇ ਮੈਡਮ ਨੇ ਮੈਗਰੋਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿਣ ਦੀ ਵੀ ਤੁਸੀਂ ਚੱਲ ਕੇ ਜੇ ਹੁਣੇ ਆਓ ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ ਅਸੀਂ ਮੈਡਮ ਨੂੰ ਦੱਸਿਆ ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ ਉਸ ਤੋਂ ਬਾਅਦ ਅਸੀਂ ਆ ਜਿੰਨੇ ਆ ਤੇ ਕਹਿੰਦੇ ਠੀਕ ਆ ਸਾਢੇ ਤਿੰਨ ਆ ਜਾਓ ਅਸੀਂ ਸਾਢੇ ਤਿੰਨ ਦੁਬਾਰਾ ਗਏ ਸਾਢੇ ਤਿੰਨ ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਦ ਢਾਈ ਆ ਮੈਂ ਹਾਂ ਜੀ ਮੈਂ ਆਪਣੇ ਘਰ ਦੀ ਕੰਦ ਢਾਈ ਆ ਕਹਿੰਦੀ ਵੇਖੋ ਫਿਰ ਰਫੈਂਸ ਤੇ ਬਣ ਗਿਆ ਨਾ ਮੈਂ ਉਹ ਕਿਵੇਂ ਜੀ ਆਪਣੇ ਘਰ ਦੀ ਮੈਂ ਕੰਧ ਢਾਈ ਆ ਕਿਸੇ ਦੀ ਢਾਈ ਨਹੀਂ ਆ ਜਿਹੜੀ ਉਹਨਾਂ ਦੀ ਕੰਧ ਵੈਸ ਇਟ ਇਜ਼ ਉੱਥੇ ਆ ਉਸ ਤੋਂ ਬਾਅਦ ਮੈਂ ਐਡਮ ਨੂੰ ਕਹਿੰਦੀ 506 427 447 ਦਾ ਪ੍ਰਾਈਮਾ ਫੇਸ ਦੀ ਤੁਹਾਡੇ ਖਿਲਾਫ ਬਣਦਾ ਵਾ ਮੈਂ ਜੀ ਵੇਖ ਲਉ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ ਕੱਲ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਵਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ 플ੌਟ ਦੀ ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਦਾ ਨਾ 플ੌਟ ਮੈਂ ਖਰੀਦਿਆ ਸੀਗਾ

ਦੂਸਰੀ ਪਾਰਟੀਕਲ ਕੋਈ ਚੀਜ਼ ਨਹੀਂ ਸੀਗੀ ਉਹਨਾਂ ਨੇ ਕੀ ਕੀਤਾ ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ ਜਿਸ ਸੰਬੰਧੀ ਡੀਡੀਆਰ ਵੀ ਲੌਂਚ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ ਮਤਲਬ ਕਿ ਜਿਹੜੀ 107 150 ਸੀਆਰਪੀ ਸੀ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲੈਂਦਾ ਹੈ ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ ਇਸੇ ਦਰਖਾਸਤੇ ਚੱਲਦੇ ਜਿਹੜਾ ਇਹਨਾਂ ਦਾ ਪ੍ਰੋਪਰ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੂ ਅਤੇ ਹੋਰ ਅੰਨੇ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਕੰਧ ਟਾਈ ਗਈ ਹੈ ਉਹਦੇ ਮਾਮਲੇ ਦੇ ਸੰਬੰਧ ਵਿੱਚ ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ ਚਲੋ ਮਾਰਨਿੰਗ ਹੀ ਆਏ ਸੀ ਦੋਵੇਂ ਪਾਰਟੀਆਂ ਉਸ ਤੋਂ ਬਾਅਦ ਸਤਿੰਦਰ ਸਿੰਘ ਕਾਲੂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ ਉਹ ਕੋਰਟ 'ਚ ਚਲੇ ਗਏ ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ ਜਦੋਂ ਸ਼ਾਮ ਨੂੰ ਆਏ ਹੈ ਜਦੋਂ ਇਹਨਾਂ ਨੂੰ ਰਿਕਾਰਡ ਪੁੱਛਿਆ ਗਿਆ ਕੋਈ ਰਿਕਾਰਡ ਨਾ ਹੋਣ ਕਰਕੇ ਉੱਚ-ਉੱਚੀ ਬਹਿਸਨ ਲੱਗ ਪਈ ਫਿਰ ਉਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਣੇ ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ ਪਰ ਫਿਰ ਲੇਟਰਨ ਕੀ ਹੋਇਆ ਇਕਦਮ ਹੀ ਇਹਨਾਂ ਦੇ ਕੋਈ ਗੱਲ ਟ੍ਰੈਵਲ ਹੋਈ ਕਿ ਨਹੀਂ ਨਿਸ਼ਾਨਦੇਹੀ ਨਹੀਂ ਕਰਾਨੀ ਕੁਝ ਵੀ ਹੈ ਆਪਾਂ ਕੋਰਚੇ ਕੇਸ ਕਰਾਂਗੇ ਕੁਝ ਵੀ ਕਰ ਸਕਦੇ ਕੋਰਚੇ ਵਿੱਚ ఎవਰੀਥਿੰਗ ਆਨ ਰਿਕਾਰਡ ਕਰ ਸਕਦੇ ਪਰ ਇਹਨਾਂ ਕਿਸੇ ਦੀ ਕੰਦ ਨਹੀਂ ਢਾ ਸਕਦੇ ਜਿਸ ਸੰਬੰਧ ਇਹਨਾਂ ਨੇ ਰੋਲਰ ਆਪਾ ਪਾਉਣਾ ਸ਼ੁਰੂ ਕਰ ਦਿੱਤਾ ਕੇਸ ਨੂੰ ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਜਦੋਂ ਇੱਥੇ ਉਹਨਾਂ ਦਾ ਹੀ ਹੈਵੀ ਹੋ ਗਏ ਮੁਦਈਆ ਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ 7:50 ਦੀ ਸੀ ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ ਗੇਟ ਵੱਲੋਂ ਚਲੇ ਗਏ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ ਕੁਛ 30 ਤੋਂ ਵੀ ਘੱਟ ਉਹਦੇ 'ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ ਮੈਂ ਉਹਨਾਂ ਨੂੰ ਕੁੱਛ ਕੀ ਤੁਹਾਨੂੰ ਬਾਹਰ ਜਾਣ ਦਵਾਂਗਾ ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲੋਅਰ ਡਰਾਈਵ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਹੈ ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ ਠੀਕ ਹੈ ਉਹਨੂੰ ਵੈਸੇ ਤੇ ਫ੍ਰੀडम ਹੁੰਦੀ ਆਣ ਜਾਣ ਦੀ ਕਿਤੇ ਵੀ ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇਹਨਾਂ ਰੋਲਾ ਰੱਪਾ ਚੱਲ ਰਿਹਾ ਤੇ ਕੋਈ ਚੀਜ਼ੇ ਕਰਕੇ ਨਾ ਆਪਾਂ ਜੇ ਹੋਣ ਹੈ ਕੋਈ ਵੀ ਗੱਲਬਾਤ ਨਹੀਂ ਤੇ ਸਿਰਫ ਇੱਕ ਪੁੱਛਣ ਜੇ ਕੋਈ ਕਿਸੇ ਨੂੰ ਡੀਟੇਨ ਮੰਨ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉਹ ਤੋਂ ਚਲੇ ਗਏ ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉਥੇ ਉਥੇ ਵੀ ਇਹਨਾਂ ਨੇ ਬਹਿਸ-ਭਾਜੀ ਕੀਤੀ ਆ ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਤਿਆਰ ਕੀਤਾ ਹੈ ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਪਟਵਾਰੀ ਕੋਲੋਂ ਨਿਸ਼ਾਨਦੀ ਕਰਵਾ ਲੈਣੇ ਹੋਨੋ ਸਹਿਮਤੀ ਨਹੀਂ ਹੈਗੀ ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਨੇ ਕੰਦ ਟਾਈ ਹੈ ਉਹ ਸਮਾਂ ਦੀ ਜਿਹੜਾ ਆਪਾਂ ਅਗੇ ਪ੍ਰਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਤਾਂ ਉਹ ਚੀਜ਼ ਹੈਗੀ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ ਉਹਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਿਲੰਦਰ ਕਰੇਗਾ